ਰਿਹਾ, ਕੀ ਉਹ ਫੈਸਲਾ ਤੇ ਕਿਵੇਂ ਕਾਰਵਾਈ ਕੀਤੀ ਗਈ?
ਇਹਨਾਂ ਦੇ ਤੁਸੀਂ ਦੇਖਦੇ ਪਏ ਜੋ ਜੀ, ਜੋ ਵੀ ਦੁਕਾਨਦਾਰ ਹੈ, ਹੁਣ ਤੇ ਤੁਸੀਂ ਵੇਖ ਲਓ, ਬਾਜ਼ਾਰ ਵੇਖ ਲਓ, ਕੈਮਰਾ ਕਰਕੇ ਵੇਖੋ ਕਿ ਬਾਜ਼ਾਰ ਦੇ ਵਿੱਚ ਇਨਕਰੋਚਮੈਂਟ ਰਹਿ ਗਈ ਹੈ ਤੇ ਆ ਜਿਹੜੀ ਆਪਣੀ ਜਿਹੜੀ ਟ੍ਰੈਫਿਕ ਦੀ ਰਹਿ ਗਈ ਹੈ ਤੇ ਇਨਕਰੋਚਮੈਂਟ।
ਕਿਹੜਾ ਕਿਹੜਾ ਰੋਡ ਤੋਂ ਕਰਕੇ ਆਏ ਜੀ?
ਅਸੀਂ ਤਿਬੜੀ ਰੋਡ ਸਾਰਾ, ਹਨੂਮਾਨ ਚੌਂਕ ਹੋ ਗਿਆ ਜੀ, ਆ ਮੇਨ ਬਾਜ਼ਾਰ ਹੋਇਆ ਜੀ।
ਸਰ, ਆਪਾਂ ਮੇਨ ਬਾਜ਼ਾਰ 'ਚ ਹੁਣੇ ਆਏ ਆ, ਦੁਬਾਰਾ ਲੋਕਾਂ ਨੇ ਬੈਂਚ ਉਸੇ ਤਰ੍ਹਾਂ
ਤੇ ਬੈਂਚ ਤੇ ਆਪਾਂ ਫੇਰ ਆਪਾਂ ਇੱਧਰ ਆਪਾਂ ਹੁਣ ਹਾਂ, ਇੱਥੇ ਫਿਰ ਮੁੜ ਕੇ ਆਏ ਅਸੀਂ।
ਹੁਣੇ ਲੰਘ ਕੇ ਆਏ ਆ। ਉੱਥੇ ਕਰ ਲਈ ਲੋਕਾਂ।
ਅਸੀਂ ਫਿਰ, ਇਹ ਚੌਂਕ 'ਚ ਮੇਰਾ ਤੀਸਰਾ ਫੇਰਾ ਹੋ ਗਿਆ।
ਜਾਂ ਸਿਰਫ ਬੋਰਡ ਹੀ ਚੁੱਕੇ ਜਾ ਰਹੇ ਕਿ
ਨਹੀਂ ਨਹੀਂ, ਬੋਰਡ ਜੋ ਵੀ ਹੈਗਾ ਜੀ, ਉਹ ਅਦਰਕ ਵੀ ਪਿਆ, ਟਮਾਟਰ ਵੀ ਪਿਆ, ਲਸਣ, ਜੋ ਵੀ ਕਿਸੇ ਦੀ ਚੀਜ਼, ਕੰਡਾ, ਵੱਟਾ, ਸਭ ਕੁਝ, ਜੋ ਵੀ ਕਿਸੇ ਦਾ ਸਮਾਨ ਆ, ਰੇਹੜੀ ਦੇ ਉੱਤੇ ਕੋਈ ਵਾਧੂ ਹੋਊਗਾ ਸਮਾਨ ਚੁੱਕ ਦੇਣਾ ਜੀ ਗਾੜੀ। ਕਿਸੇ ਨੇ ਕੁਰਸੀ ਲਾਈ, ਟੇਬਲ।
ਜਿਨ੍ਹਾਂ ਨੇ ਪੱਕੇ ਕਬਜ਼ੇ ਕੀਤੇ ਹੋਏ ਆ, ਅੱਗੇ ਜਿਹੜੇ ਆਪਣੇ ਬੰਨੀਆਂ ਬਣਾ ਲਈਆਂ ਵਾ, ਵਧਾ ਕੀਤੇ ਹੋਏ ਆ, ਉਹਨਾਂ ਦੇ ਕਿਦੋਂ ਤੋੜੇ?
ਉਹ ਅਫਸਰ ਸਾਹਿਬਾਨ ਦੇ ਹੁਕਮ ਦੇ ਨਾਲ ਜੀ, ਉਹ ਜਿਹੜੀ ਨਜਾਇਜ਼ ਇਨਕਰੋਚਮੈਂਟ ਆ, ਉਹ ਤੋੜ ਦਿੱਤੀਆਂ ਜਾਣਗੀਆਂ।
ਸਰ, ਬੋਰਡ ਤੇ ਅਕਸਰ ਹੀ ਨਗਰ ਕੌਂਸਲ ਚੁੱਕ ਲੈਂਦੇ ਆ ਮਹੀਨੇ ਡੇਢ ਮਹੀਨੇ ਬਾਅਦ, ਜ਼ਿਆਦਾ ਜਾਮ ਉਹ ਕਬਜ਼ਿਆਂ ਕਰਕੇ ਲੱਗਦਾ ਵਾ, ਬੜੇ ਪੱਕੇ ਕਬਜ਼ੇ ਆ।
ਇਹ ਪੱਕੇ ਕਬਜ਼ੇ ਇਹ।
ਤਿਬੜੀ ਰੋਡ ਤੇ ਇੱਕ ਦੁਕਾਨਦਾਰ ਨੇ ਆਪਣੇ ਬਾਹਰ ਪੱਕੇ ਉਹ ਜਿਹੜੇ ਲੋਹੇ ਦੇ ਪਿੱਲਰ ਗੱਡ ਕੇ ਤੇ ਉਹ ਲਾ ਲਏ ਨੇ।
ਉਹ ਤੋੜ ਦਿੱਤੇ ਜਾਣਗੇ ਜੀ।
ਫਿਰ ਉਹ ਤਾਂ ਕਾਰਵਾਈ ਹੋਏਗੀ?
ਉਹ ਥੋੜੇ ਦਿਨਾਂ ਤੱਕ। ਇਹ ਡੇਲੀ ਆਪਣਾ ਜਿਹੜਾ ਅਭਿਆਨ ਜਿਹੜਾ ਲਗਾਤਾਰ ਚੱਲ ਰਿਹਾ ਜੀ, ਇਹ ਹੁਣ ਰੁਕਣਾ ਨਹੀਂਗਾ ਜੀ।
ਹੁਣ ਅੱਜ ਕਿਹੜਾ ਕਿਹੜਾ ਰੋਡ ਕਰ ਰਹੇ ਹੋ?
ਅੱਜ ਇਹ ਤਿਬੜੀ ਰੋਡ, ਮੇਨ ਬਾਜ਼ਾਰ, ਹਨੂਮਾਨ ਚੌਂਕ, ਇਹ ਸਾਰਾ ਕਰਕੇ ਆਏ।
ਤੇ ਜੇ ਦੁਬਾਰਾ ਕੱਲ ਕਬਜ਼ੇ ਕਰ ਲੈਂਦੇ ਕੋਈ?
ਕੱਲ ਜੇ ਕਰ ਲੈਂਦੇ, ਉਹਨਾਂ ਦੀ ਫੋਟੋਆਂ ਖਿੱਚ ਲਈਆਂ ਗਈਆਂ, ਉਹਨਾਂ ਦੇ ਚਲਾਨ ਕਰਕੇ ਜਿਹੜੇ ਐਸਡੀਐਮ ਸਾਹਿਬ ਦੇ ਪੇਸ਼ ਕੀਤੇ ਜਾਣਗੇ।
ਜੁਰਮਾਨਾ ਕੀ ਕੀ ਹੋ ਸਕਦਾ ਉਹਨਾਂ ਦਾ?
ਉਹ ਈਓ ਸਾਹਿਬ ਹੀ ਦੱਸ ਸਕਦੇ ਜੀ।
ਹੁਣ ਜਿਹੜੇ ਤੁਸੀਂ ਕਹਿ ਰਹੇ ਹੋ ਜਿਹੜੇ ਕਬਜ਼ੇ ਤੋੜੇ ਜਾਣਗੇ, ਉਹ ਕਦੋਂ ਤੱਕ ਤੋੜੇ, ਲਿਖ ਕੇ ਦੋਗੇ ਜਾਂ ਕੋਈ ਹੁਕਮ?
ਉਹ ਈਓ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਤੋੜੇ ਜਾਣਗੇ।
ਤੇ ਪਲਾਸਟਿਕ ਲਿਫਾਫੇ ਜਿਹੜੇ ਹਲੇ ਵੀ ਬੈਨ ਹੋਏ?
ਇਹਦੇ ਬਾਰੇ ਮੈਂ ਈਓ ਸਾਹਿਬ ਕਰਨਗੇ ਜੋ ਵੀ।
ਤੇ ਉਹਨਾਂ ਦੀ ਫੜ ਹੈਗੀ ਆ ਹਲੇ ਵੀ ਕਿ ਜਾਂ ਖਤਮ ਹੋ?
ਹਾਂਜੀ।
ਫੜ ਹੈਗੀ ਪਲਾਸਟਿਕ ਲਿਫਾਫਿਆਂ ਦੀ?
ਉਹਨਾਂ ਦੀ ਹੈਗੀ ਆ ਜੀ।
ਜਾਂ ਸਾਰੇ ਵਰਤ ਰਹੇ ਆ?
ਉਹ ਚੱਲ ਰਹੀ ਹੈ, ਉਹ ਵੀ ਚੁੱਕ ਰਹੇ ਆ ਜੀ, ਉਹ ਵੀ ਪਏ ਹੋਏ ਇਹਦੇ ਵਿੱਚ ਜੀ।
ਦੱਸ ਦਿਓ, ਨਜਾਇਜ਼ ਕਬਜ਼ੇ ਜਿਹੜੇ ਹਟਾਏ ਜਾ ਰਹੇ ਆ, ਜਿਹੜੇ ਨਜਾਇਜ਼ ਕਬਜ਼ੇ ਹਟਾਏ ਜਾ ਰਹੇ ਆ, ਇੱਕ ਨਾ ਲੋਕ ਰੋਂਗ ਪਾਰਕਿੰਗ ਵੀ ਜ਼ਿਆਦਾ ਆਪਾਂ ਵੇਖਿਆ ਕਰ ਦਿੰਦੇ ਆ, ਸੋ ਉਹਦੇ ਲਈ ਕੋਈ ਬਣਾਇਆ ਗਿਆ ਪ੍ਰਸ਼ਾਸਨ ਜਾਂ ਕੋਈ ਡਿਊਟੀ ਪੱਕੀ ਮੁਲਾਜ਼ਮਾਂ ਦੀ ਲਾਈ ਗਈ ਆ?
ਉਹਨਾਂ ਵਾਸਤੇ ਬਣਾਇਆ ਜੀ। ਅੱਜ ਹੀ ਮਾਨਯੋਗ ਐਸਐਸਪੀ ਸਾਹਿਬ, ਡੀਸੀ ਸਾਹਿਬ ਨਾਲ ਮੀਟਿੰਗ ਹੋਈ ਹੈ ਤੇ ਸ਼ਹਿਰ ਦੀ ਇੱਕ ਜਿਹੜੀ ਹੈ ਹੁਣ ਡਰੋਨ ਰਾਹੀਂ ਫੋਟੋ ਲਈ ਜਾਏਗੀ ਇੱਕ, ਫਿਰ ਜਦੋਂ ਸ਼ਹਿਰ ਖਾਲੀ ਹੋ ਜਾਂਦਾ ਸਵੇਰੇ ਤੜਕੇ ਜਾਂ ਰਾਤ ਨੂੰ, ਇੱਕ ਉਦੋਂ ਲਈ ਜਾਏਗੀ, ਪਤਾ ਲੱਗ ਜਾਏਗਾ ਵੀ ਕਿੱਥੇ ਕਿੱਥੇ ਜਿਹੜੀ ਆ ਇਹਨਾਂ ਨੇ ਨਜਾਇਜ਼ ਕਬਜ਼ੇ ਕੀਤੇ ਆ ਤੇ ਉਹਦੇ ਨਾਲ ਸੜਕ ਜਿਹੜੀ ਹੈ ਕਿੰਨੀ ਭਾਰੀ ਰਸ਼ ਹੋ ਜਾਂਦਾ ਤੇ ਜਦੋਂ ਇਹ ਆਪਣਾ ਨਹੀਂ ਹੁੰਦਾ ਵਿੱਚ ਇੱਥੇ ਟ੍ਰੈਫਿਕ ਨਹੀਂ ਹੁੰਦੀ, ਉਦੋਂ ਮਤਲਬ ਕਿਸ ਤਰ੍ਹਾਂ ਦੀ ਸੜਕ ਦੀ ਹਾਲਾਤ ਨੇ।
ਸਰ, ਇੱਕ ਇਹ ਰੋਡ ਤੇ ਨਾ ਕੰਪਲੈਕਸ ਹੈਗੇ ਕਾਫੀ, ਬੈਂਕ ਆ, ਉਹ ਕਿਸੇ ਕੋਲ ਆਪਣੀ ਪਾਰਕਿੰਗ ਨਹੀਂ ਹੈਗੀ, ਲੋਕ ਸੜਕਾਂ ਤੇ ਗੱਡੀਆਂ ਖੜੀਆਂ ਕਰ ਦਿੰਦੇ, ਉਹਦੇ ਕਰਕੇ ਜ਼ਿਆਦਾ ਜਾਮ ਲੱਗਦਾ। ਉਹਨਾਂ ਬੈਂਕਾਂ ਵਾਲਿਆਂ ਨਾਲ ਕੋਈ ਗੱਲਬਾਤ ਕੀਤੀ ਗਈ ਆ?
ਇਹ ਤੁਹਾਨੂੰ ਦੱਸਿਆ, ਅੱਜ ਹੀ ਮੀਟਿੰਗ ਹੋਈ ਹੈ, ਉਹਦੇ ਵਾਸਤੇ ਹੁਣ ਅਨਾਉਂਸਮੈਂਟ ਵੀ ਕਰਾਤੀ ਜਾਏਗੀ, ਪੀਲੀ ਲਾਈਨ ਲੱਗੇਗੀ, ਠੀਕ ਹੈ ਨੀ? ਬੜੀ ਹਾਈ ਲੈਵਲ ਦੀ ਜਿਹੜੀ ਹੈ ਕਮੇਟੀ ਬਣੀ ਹੈ ਇੱਕ, ਡੀਸੀ ਸਾਹਿਬ ਉਹਦੇ ਵਿੱਚ ਨੇ, ਐਸਐਸਪੀ ਸਾਹਿਬ ਉਹਦੇ ਵਿੱਚ ਨੇ ਤੇ ਆਪਣਾ ਆਰਟੀਓ ਸਾਹਿਬ ਹੋਣਗੇ ਤੇ ਉਹਦੇ ਹਿਸਾਬ ਨਾਲ ਜਿਹੜਾ ਕੰਮ ਹੈ ਸਾਰਾ ਚੱਲੂਗਾ।
ਜਿਵੇਂ ਵਾਈਟ ਲਾਈਨ ਆ, ਉਹਦੇ ਨਾਲ ਪੀਲੀ ਲਾਈਨ ਲਗਾਈ
ਹਾਂ, ਪੀਲੀ ਲਾਈਨ ਲੱਗੇਗੀ, ਪੀਲੀ ਲਾਈਨ ਲੱਗੇਗੀ। 2-4 ਦਿਨ 'ਚ ਹੀ ਉਹਨਾਂ ਨੇ ਪਹਿਲੇ ਕਿਸੇ ਇੱਕ ਸੜਕ ਤੋਂ ਕਹਿੰਦੇ ਸ਼ੁਰੂ ਕਰਾਂਗੇ, ਉਸ ਤੋਂ ਬਾਅਦ ਫਿਰ ਉਹ ਉਹਦੇ ਹਿਸਾਬ ਨਾਲ ਅਗਾਂਹ ਚੱਲੇਗਾ ਕੰਮ।
ਰੋਂਗ ਪਾਰਕਿੰਗ ਦਾ ਕੀ ਜੁਰਮਾਨਾ ਰੱਖਿਆ ਗਿਆ?
ਰੋਂਗ ਪਾਰਕਿੰਗ ਵੀ ਹੁਣ ਟੋ ਵੈਨ ਸਾਡੇ ਕੋਲ ਹੈ ਨਹੀਂ ਗੀ, ਉਹ ਅਸੀਂ ਚਲਾਨ ਕਰੀਦਾ, ਪਰ ਉਹ ਭੁਗਤਦੇ ਜਾ ਕੇ ਆਰਟੀਓ ਦੇ ਆ, ਆਰਟੀਓ ਸਾਹਿਬ ਦੇ। ਪਰ ਅਸੀਂ ਇਹਦਾ ਹੁਣ ਟੋ ਵੈਨ ਕਹਿੰਦੇ ਆ ਤਾਂ ਉਹਦਾ ਅਰੇਂਜਮੈਂਟ ਕਰਾਂਗੇ ਤੇ ਉਹ ਫਿਰ ਅਸੀਂ ਚੱਕ ਕੇ ਜਦੋਂ ਗੱਡੀ ਖੜਾਂਗੇ, ਫਿਰ ਉਹਦੇ ਹਿਸਾਬ ਨਾਲ ਪਤਾ ਲੱਗੂਗਾ ਜੀ।